ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ YouTube channel Simar vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪੁਰਾਣੇ ਸਮੇਂ ਦੇ ਵਿੱਚ ਜੀ ਗਿੱਧੇ ਦੇ ਵਿੱਚ ਇਹ tamasha ਕਰਦੀਆਂ ਹੁੰਦੀਆਂ ਸੀਗੀਆਂ ਕੁੜੀਆਂ, ਅਸੀਂ ਤੁਹਾਨੂੰ ਉਹ tamasha ਸੁਣਾਉਂਦੇ ਹਾਂ। ਸੱਸ ਮੇਰੀ ਪੁੱਛਦੀ ਸਈਓ, ਨੂੰਹੇ ਕੀ ਕੁਝ ਦਾਜ ਵਿੱਚ ਲਿਆਈ? ਤੈਨੂੰ ਕੀ ਮੈਂ ਦੱਸਾਂ ਸੱਸੀਏ, ਰੋਂਦੀ ਮਾਤਾ ਨੂੰ ਘਰੇ ਛੱਡ ਆਈ। ਦੁਪੱਟਾ ਮੇਰਾ ਸੱਤ ਰੰਗ ਦਾ, ਉੱਤੇ ਅੱਖੀਆਂ ਪ੍ਰੀਤੀ ਲਾਈ। ਦੁਪੱਟਾ ਮੇਰਾ ਸੱਤ ਰੰਗ ਦਾ, ਉੱਤੇ ਅੱਖੀਆਂ ਪ੍ਰੀਤੀ ਲਾਈ। ਸਹੁਰਾ ਮੇਰਾ ਪੁੱਛਦਾ ਸਈਓ, ਨੂੰਹੇ ਕੀ ਕੁਝ ਦਾਜ ਵਿੱਚ ਲਿਆਈ? ਤੈਨੂੰ ਕੀ ਮੈਂ ਦੱਸਾਂ ਬਾਪੂ ਜੀ, ਰੋਂਦੇ ਬਾਬਲ ਨੂੰ ਘਰੇ ਛੱਡ ਆਈ। ਦੁਪੱਟਾ ਮੇਰਾ ਸੱਤ ਰੰਗ ਦਾ, ਉੱਤੇ ਅੱਖੀਆਂ ਪ੍ਰੀਤੀ ਲਾਈ। ਦੁਪੱਟਾ ਮੇਰਾ ਸੱਤ ਰੰਗ ਦਾ, ਉੱਤੇ ਅੱਖੀਆਂ ਪ੍ਰੀਤੀ ਲਾਈ। ਦਿਓਰ ਮੇਰਾ ਪੁੱਛਦਾ ਸਈਓ, ਭਾਬੀ ਕੀ ਕੁਝ ਦਾਜ ਵਿੱਚ ਲਿਆਈ? ਤੈਨੂੰ ਕੀ ਮੈਂ ਦੱਸਾਂ ਦਿਓਰ ਜੀ, ਰੋਂਦੇ ਵੀਰ ਨੂੰ ਘਰੇ ਛੱਡ ਆਈ। ਦੁਪੱਟਾ ਮੇਰਾ ਸੱਤ ਰੰਗ ਦਾ, ਉੱਤੇ ਅੱਖੀਆਂ ਪ੍ਰੀਤੀ ਲਾਈ। ਦੁਪੱਟਾ ਮੇਰਾ ਸੱਤ ਰੰਗ ਦਾ, ਉੱਤੇ ਅੱਖੀਆਂ ਪ੍ਰੀਤੀ ਲਾਈ। ਨਣਦ ਮੇਰੀ ਪੁੱਛਦੀ ਸਈਓ, ਭਾਬੀ ਕੀ ਕੁਝ ਦਾਜ ਵਿੱਚ ਲਿਆਈ? ਤੈਨੂੰ ਕੀ ਮੈਂ ਦੱਸਾਂ ਨਣਦੇ, ਰੋਂਦੀ ਭੈਣ ਨੂੰ ਘਰੇ ਛੱਡ ਆਈ। ਦੁਪੱਟਾ ਮੇਰਾ ਸੱਤ ਰੰਗ ਦਾ, ਉੱਤੇ ਅੱਖੀਆਂ ਪ੍ਰੀਤੀ ਲਾਈ। ਦੁਪੱਟਾ ਮੇਰਾ ਸੱਤ ਰੰਗ ਦਾ, ਉੱਤੇ ਅੱਖੀਆਂ ਪ੍ਰੀਤੀ ਲਾਈ। ਜੇਠ ਮੇਰਾ ਪਾਲਾ ਸਈਓ, ਜਿਸਨੇ ਪੁੱਛਿਆ ਨਾ ਇੱਕ ਵੀ ਵਾਰੀ। ਦੁਪੱਟਾ ਮੇਰਾ ਸੱਤ ਰੰਗ ਦਾ, ਉੱਤੇ ਅੱਖੀਆਂ ਪ੍ਰੀਤੀ ਲਾਈ। ਦੁਪੱਟਾ ਮੇਰਾ ਸੱਤ ਰੰਗ ਦਾ, ਉੱਤੇ ਅੱਖੀਆਂ ਪ੍ਰੀਤੀ ਲਾਈ।